ਹਾਂਜੀ ਮੈਮ ਕੀ ਨਾਮ ਹੈ ਸਕੂਲ ਦਾ ਨਾਮ ਕੀ ਹੈ ਜੀ ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆ ਦਾ ਅੱਛਾ ਜੀ ਮੈਂ ਪਰਮਿੰਦਰ ਕੌਰ ਅੱਛਾ ਜੀ ਮੈਮ ਤੁਸੀਂ ਇੱਥੇ ਹੈੱਡ ਟੀਚਰ ਹੋ ਵੈਸੇ ਹਾਂਜੀ ਮੈਮ ਕੀ ਗੱਲਬਾਤ ਹੋਈ ਹੈ ਸਕੂਲ ਦੇ ਵਿੱਚ ਜਿਹੜੀ ਚੋਰੀ ਹੋਈ ਹੈ ਕਿੰਨੀ ਵਾਰ ਹੋਈ ਹੈ ਕੀ ਕਿੰਨਾ ਕ ਸਾਮਾਨ ਜਿਹੜਾ ਚੋਰੀ ਹੋਇਆ ਹੈ ਸਰ ਚੋਰੀ ਤੇ ਤੀਸਰੀ ਵਾਰੀ ਹੋ ਗਈ ਹੈ ਅੱਛਾ ਜੀ ਜੂੜੀ ਨਹੀਂ ਆਪਾਂ ਕਹਿੰਦੇ ਕਿ ਧੁੰਦਾਂ ਦੇ ਦਿਨਾਂ 'ਚ ਹੀ ਹੈ ਜੀ ਜੀ ਜੂਨ 'ਚ ਤਾਂ ਕੋਈ ਧੁੰਦਾਂ ਨਹੀਂ ਸੀ ਉਦੋਂ ਵੀ ਹੋਈ ਹੈ ਅੱਛਾ ਜੀ ਉਸ ਤੋਂ ਪਹਿਲਾਂ ਵੀ ਬਾਥਰੂਮ ਦੀਆਂ ਸਾਰਾ ਤਿੰਨ ਬਾਥਰੂਮ ਹੈ ਤੇ ਇਹਨਾਂ ਦੇ ਵਿੱਚੋਂ ਟੁੱਟੀਆਂ ਵਗੈਰਾ ਜੋ ਜੋ ਸਟੀਲ ਦਾ ਜੋ ਕੁਛ ਲਾ ਕੇ ਬਾਸਵਸ਼ਮ ਵਗੈਰਾ ਥੱਲੇ ਰੱਖਿਆ ਹੀ ਜੀ ਜੋ ਉਹਨਾਂ ਨੂੰ ਲੱਗਾ ਨਾ ਪਾਈਪ ਤੱਕ ਪਸਟੀ ਪਾਈਪ ਵੀ ਸੀ ਜੀ ਤੇ ਉਦੋਂ ਉਹ ਚੀਜ਼ ਸੀ ਪਿਛਲੇ ਵੀ ਦੇ ਸੋਈ ਦਾ ਹੀ ਸਾਰਾ ਸੀ ਅੱਛਾ ਜੀ ਤੇ ਇਸ ਵਾਰ ਤੇ ਪੱਕੇ ਵਗੈਰਾ ਆਂਗਣ ਮਾੜੀ ਦਾ ਸਮਾਨ ਬਹੁਤ ਗਿਆ ਵਿਚਾਰਿਆਂ ਦੇ ਕਮਰੇ ਚ ਅਸੀਂ ਜਿਹੜਾ ਸਮਾਨ ਰੱਖ ਲਿਆ ਉਹਨਾਂ ਨੂੰ ਵੀ ਸਾਡੇ ਕਰਕੇ ਮੈਨੂੰ ਲੱਗਦਾ ਕਿ ਨੁਕਸਾਨ ਉਹਨਾਂ ਦਾ ਵੀ ਸਾਡੇ ਕਰਕੇ ਹੀ ਹੋ ਗਿਆ ਮੈਨੂੰ ਇਹ ਚੀਜ਼ ਤਾਂ ਹੀ ਬਹੁਤ ਜ਼ਿਆਦਾ ਜੀ ਜੀ ਹਾਂ ਜੀ ਹਾਂ ਜੀ ਕਾਫੀ ਮਤਲਬ ਜਿਹੜੇ ਜਿਹੜਾ ਕਰਦੇ ਹਨ ਮਤਲਬ ਮਦਦ ਕਾਫੀ ਜਾਣ ਕਰਦੇ ਵੀ ਹੈ ਮਦਦ ਅੱਛਾ ਜੀ ਪਿੰਡ ਵੱਲੋਂ ਵੀ ਮੈਨੂੰ ਕੋਈ ਸ਼ਿਕਾਇਤ ਨਹੀਂ ਗਿਆ ਭਾਜੀ ਅੱਛਾ ਜੀ ਅਗਰ ਕੰਪਿਊਟਰ ਵੀ ਖੜਿਆ ਗਿਆ ਭਾਂਡੇ ਵੀ ਖੜੇ ਗਏ ਹੋਰ ਮੈਮ ਇੱਕ ਕੰਪਿਊਟਰ ਹਾਂਜੀ ਭਾਂਡੇ ਤੇ ਸਾਰੇ ਜਿਹੜੇ ਮਿੱਡੇ ਮਿਲਦੇ ਪਤਾ ਹੀ ਹੁੰਦਾ ਕਿਸੇ ਕਿਸ ਹਾਂਜੀ ਹਾਂ ਜਿਹੜਾ ਪਹਿਲਾਂ ਸਰਕਾਰ ਵੱਲੋਂ ਤੁਹਾਨੂੰ ਕਾਫੀ ਦੇਰ ਦੇ ਮਿਲੇ ਹੋਇਆ ਮਤਲਬ ਇਹ ਹੀ ਆਪਣੇ ਕੋਈ ਬਣਵਾਉਂਦੇ ਆ ਜਾਂ ਦਾਨੀ ਸਜਣਾ ਕੋ ਠੀਕ ਮੈਮ ਤੁਸੀਂ ਪਹਿਲਾਂ ਵੀ ਇਸ ਦੇ ਬਾਬਤ ਸ਼ਿਕਾਇਤ ਕੀਤੀ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਹਾਂਜੀ ਸਰ ਉਦੋਂ ਵੀ ਆਏ ਹੀ ਇੱਕ ਦੋ ਵਾਰੀ ਜੀ ਪਰ ਜਿਆਦਾ ਨਹੀਂ ਆਪਾਂ ਮਤਲਬ ਰਿਸਪਾਂਸ ਨਹੀਂ ਮਿਲਿਆ ਜੀ ਤੁਹਾਨੂੰ ਰਿਸਪਾਂਸ ਨਹੀਂ ਮਿਲਿਆ ਠੀਕ ਹੈ ਜੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦਾ ਅਸੀਂ ਕਹਿੰਦੇ ਆ ਕਿ ਉਹੀ ਕੁਝ ਕਰਨਗੇ ਤੇ ਕੁਝ ਨਿਭਣਗੇ ਤਾਂ ਤੇ ਹੁਣ ਹਿਆਰ ਆਟਾ ਕਰਦਾ ਸਾਡੇ ਕਿਤੇ ਕੁਝ ਨਹੀਂ ਹੋਣਾ ਹਨਾ ਤੇ ਤੇ ਉਹੀ ਕੁਝ ਐਫਰਟ ਲਗਾਣਗੇ ਨਾ ਫੇਰ ਇਹ ਕੰਮ ਜਿਹੜਾ ਆਪਾਂ ਨੇਪਰੇ ਚੜਾਣੇ ਤਾਂ ਇਹ ਤੇ ਫਿਰ ਹਿਆਰ ਰਹੇਗਾ ਕਿੰਨੀ ਕੁ ਵਾਰੀ ਆਪਾਂ ਸਮਾਨ ਦਵਾਂਗੇ ਹਾਰ ਕੇ ਆਪਾਂ ਚਲ ਜਾਾਂਗੇ ਇਹਨਾਂ ਦੇ ਪਿੰਡ ਦਾ ਤੇ ਹਨਾ ਇੱਥੇ ਰਹਿਣਾ ਸਕੂਲ ਕੋਈ ਹੋਰ ਆਏਗਾ ਉਹਨੂੰ ਉਹਨੂੰ ਪਰੇਸ਼ਾਨੀ ਆਈ ਜੀ ਮੇਰੇ ਜਾਣ ਨਾਲ ਕੋਈ ਫਾਇਦਾ ਨਹੀਂ। ਧੰਨਵਾਦ। ਅੱਜ ਪਿੰਡ ਕੱਕਾ ਕੰਡਾਲਾ ਸਰਕਾਰੀ ਐਲੀਮੈਂਟਰੀ ਸਕੂਲ 'ਚ ਚੋਰੀ ਹੋਈ ਆ। ਕੀ ਕਹਿਣਾ ਚਾਹੁੰਦੇ ਜੀ? ਜੀ ਇਹ ਬੜੀ ਮੰਦ ਭਾਗੀ ਘਟਨਾ ਵਾ। ਜੀ ਜੀ ਇਹ ਨਾ ਬੱਚਿਆਂ ਵਾਸਤੇ ਵਿਚਾਰਿਆਂ ਵਾਸਤੇ ਜਿਹੜੇ ਭਾਂਡੇ ਸੀ ਉਹ ਚੋਰਾਂ ਨੇ ਲੈ ਗਏ ਆ। ਜੀ ਤੇ ਪਾਣੀ ਵਾਲੀ ਮੋਟਰ ਆ ਉਹ ਲੈ ਗਏ ਆ। ਹਾਂਜੀ ਤੇ ਉਹਦੇ ਤੋਂ ਬਲਾਦਾ ਜਿਹੜਾ ਜਿੰਦਰੇ ਵੱਡੇ ਸੀ ਉਹ ਭੰਨ ਕੇ ਅੰਦਰੋਂ ਸਾਰਾ ਕੰਪਿਊਟਰ ਵਗੈਰਾ ਜਿਹੜਾ ਵਾ ਲੈ ਗਏ ਆ। ਜੀ ਜੀ ਮੈਡਮ ਨੇ ਜਿਹੜੀ ਹੀ ਉਹ ਕੈਮਰੇ ਬਹੁਤ ਵਧੀਆ ਤਰੀਕੇ ਨਾਲ ਲਵਾਏ ਹੀ ਉਹ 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 ਵੀ ਭੰਨ ਤੋੜ ਕੇ ਸਾਰਾ ਸਮਾਨ ਜਿਹੜਾ ਵਾ ਉਹ ਉਹਨਾਂ ਨੇ ਲੈ ਗਏ ਆ ਨਾਲ ਉਹ ਤੇ ਮੈਂ ਤੇ ਇਹੋ ਪ੍ਰਜਾਸ਼ਨ ਗੜੀ ਮੰਗ ਰੱਖਦਾ ਵਾਂ ਪੀ ਇਹ ਇੱਕ ਸਕੂਲ ਨਹੀਂ ਇੱਕ ਸਿੱਖਿਆ ਦਾ ਮੰਦਰ ਆ ਜਿੱਥੋਂ ਬੱਚੇ ਸਿੱਖ ਕੇ ਜਾਂਦੇ ਆ ਘਰ ਤੇ ਸਿੱਖ ਕੇ ਮਤਲਬ ਵੱਡੇ ਅਫਸਰ ਬਣਦੇ ਆ ਸਭ ਕੋ ਬਣਦੇ ਆ ਪਰ ਚੋਰਾ ਨੇ ਇਹ ਗੱਲ ਵੇਖੀ ਨਹੀਂ ਪੀ ਇਹ ਬੱਚਿਆਂ ਦਾ ਇੱਕ ਸਕੂਲ ਆ ਉਹਨਾਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਐਰਕੀ ਤੇ ਬਹੁਤ ਵੱਡਾ ਨੁਕਸਾਨ ਕੀਤਾ ਪਰ ਪਿੱਛੇ ਵੀ ਦੋ ਚੋਰ ਆਈਆਂ ਉਦੋਂ ਥੋੜਾ ਜਿਹਾ ਐਰਕੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ ਆ ਐਰਕੀ ਤੇ ਉਹਨਾਂ ਨੇ ਕੰਪਿਊਟਰ ਵਗੈਰਾ ਨਾਲ ਭਾਂਡੇ ਆ ਨਾਲ ਮੋਟਰ ਆ ਪਾਣੀ ਵਾਲੀ ਉਹ ਵੀ ਕੱਢ ਕੇ ਨਾਲ ਲੈ ਕੇ ਆ ਜੀ ਠੀਕ ਹੈ ਹਾਂਜੀ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਕੋ ਹੱਥ ਜੋੜ ਕੇ ਅਪੀਲ ਕਰਦੇ ਆ ਵੀ ਸਾਨੂੰ ਵੱਧ ਵੱਧ ਵੀ ਚੋਰਾਂ ਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੇ ਜਾਰੀ ਮਤਲਬ ਨੱਥ ਪਾਈ ਜਾਵੇ ਤੇ ਪ੍ਰਸ਼ਾਸਨ ਨੂੰ ਅਸੀਂ ਆਨੇ ਵੀ ਸਾਡੇ ਸਕੂਲ ਨੂੰ ਥੋੜੀ ਜੀ ਸਹਾਇਤਾ ਦਿੱਤੀ ਜਾਵੇ ਤੇ ਐਨਆਰਆ ਵੀਰਾਂ ਗਾੜੀ ਵੀ ਮੈਂ ਬੇਨਤੀ ਕਰਦਾ ਹਾਂ ਵੀ ਉਹ ਵੀ ਸਾਡੇ ਸਕੂਲ ਨੂੰ ਥੋੜਾ ਜਿਹਾ ਸਹਿਯੋਗ ਦੇਣ ਜਿਹੜਾ ਕੀ ਭਾਂਡੇ ਭੁੰਡੇ ਬੱਚਿਆਂ ਦੇ ਲੈ ਕੇ ਚੋਰ ਉਹਨਾਂ ਨੂੰ ਅਸੀਂ ਬਣਾ ਸਕੀਏ ਕਿਉਂਕਿ ਇੱਕ ਇੱਕ ਨਾ ਬੰਦੇ ਨਾਲ ਹੀ ਸਾਰਿਆਂ ਨਾਲ ਸਹਿਯੋਗ ਨਾਲ ਹੀ ਕੰਮ ਚੱਲਦਾ ਵਾ ਇਸ ਕਰਕੇ ਮੈਂ ਸਾਰਿਆਂ ਵੀਰਾਂ ਨੂੰ ਕਹਿਣਾ ਵਾ ਵੀ ਥੋੜੇ ਜਿਹਾ ਸਾਡਾ ਸਹਿਯੋਗ ਦਿਓ ਅਸੀਂ ਥੋੜੇ ਜਿਹੀ ਪਾਣੀ ਤੋਂ ਅੱਜ ਬੜੀ ਤੰਗੀ ਆ ਉਹ ਪਰਲੇ ਘਰ ਚੋਂ ਲਿਆ ਕੇ ਵਰਤਣ ਡਿਆ ਕਿਉਂਕਿ ਪਾਣੀ ਤਾਂ ਤੁਹਾਨੂੰ ਪਤਾ ਹੀ ਹਰ ਇੱਕ ਘਰ ਚ ਮਿੰਟ ਮਿੰਟ ਤੇ ਪਾਣੀ ਦੀ ਲੋੜ ਪੈਂਦੀ ਹੈ ਜੀ ਅਜੇ ਤੇ ਸਿਆਲ ਆ ਤੇ ਗਾਂ ਗਰਮੀ ਆ ਰਹੀ ਹੈ ਜੀ ਉਹ ਮੋਟਰ ਤੋਂ ਪਾਣੀ ਤੋਂ ਬਗੈਰ ਤੇ ਫਿਰ ਗੁਜ਼ਾਰਾ ਨਹੀਂ ਹੈਗਾ ਜੀ ਇਸ ਕਰਕੇ ਸਾਨੂੰ ਵੀਰਾਂ ਨੂੰ ਸਾਰਿਆਂ ਨੂੰ ਦਾਨੀ ਸੱਜਣਾ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਥੋੜੀ ਸਾਡੀ ਮਦਦ ਕੀਤੀ ਜਾਵੇ ਜੀ ਜਿਹੜੀ ਅਸੀਂ ਮੋਟਰ ਆ ਜਾਂ ਕੋਈ ਭਾਂਡਾ ਵਗੈਰਾ ਵਾ ਜਾਂ ਕੋਈ ਕੋਈ ਚੀਜ਼ ਆ ਉਹ ਲੈ ਕੇ ਲਾ ਲਈਏ ਧੰਨਵਾਦ